ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਗੁਰੂ ਸਾਹਿਬਾਨ ਦੀ ਚਰਨਛੋਪਾ ਪ੍ਰਾਪਤ ਪਿੰਡ ਨੇ ਸਾਡੇ ਪੰਜਾਬ ਦੇ ਉਹਨਾਂ ਸਾਰੇ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ ਹਰੇਕ ਪਿੰਡ ਨੂੰ ਸੀ 50 ਲੱਖ ਰੁਪਇਆ ਜਿਹੜਾ ਵਿਸ਼ੇਸ਼ ਗ੍ਰਾਂਟ ਜਾਰੀ ਕਰ ਰਿਹਾ ਅੱਜ ਧੂਰੀ ਸਮਾਗਮ ਹੋ ਰਿਹਾ ਨੇ 1 ਵਜੇ ਪੂਰੇ ਪੰਜਾਬ ਤੋਂ ਜਿਹੜੇ ਜਿਹੜੇ ਪਿੰਡ ਜਿੱਨਾਂ ਚ ਗੁਰੂ ਸਾਹਿਬਾਨ ਦੀ ਚਲਿਸ਼ੋਂ ਪ੍ਰਾਪਤ ਆ ਜਿੱਥੇ ਇੱਥੇ ਗੁਰੂ ਸਾਹਿਬਾਨ ਗਏ ਸੀ ਉਹਨਾਂ ਸਾਰੇ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਇੱਕ ਓਵਰਾਲ ਵਿਕਾਸ ਦਾ ਰੋਣ ਤਾਂ 50 ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਸੀ ਜਾਰੀ ਕਰ ਰਿਹਾ ਔਰ ਸਾਰੀਆਂ ਸੰਗਤਾਂ ਉੱਥੇ ਵੀ ਜਿਹੜੀਆਂ ਜਿਹੜੇ ਜਿਹੜੇ ਪਿੰਡ ਆਉਂਦੇ ਨੇਗੇ ਉਹ ਪਹੁੰਚ ਰਹੇ ਨੇ ਕਿ ਸੋ ਇਹ ਵਿਸ਼ੇਸ਼ ਪ੍ਰਾਲਾਸ ਦਾ ਭਗਵੰਸੇ ਮਾਨ ਜੀ ਦੀ ਰਹਿਨਮਾਈ ਚ ਅਗਵਾਈ ਚ ਹੋ ਰਿਹਾ ਓਵਰਆਲ ਵਖ ਦੇਖੋ ਆਪਣੇ ਸਾਰਿਆਂ ਲਈ ਬਹੁਤ ਮਾਣ ਦੀ ਗੱਲ ਹੈ ਕਿ ਸਾਹਿਬ ਸ਼੍ਰੀ ਗੁਰਤੇਗ ਬਹਾਦਰ ਸਾਹਿਬ ਜੀਆਂ ਦਾ 350ਵਾਂ ਸ਼ਹੀਦੀ ਸਮਾਗਮ ਹੈ ਜਿਹੜਾ ਉਹ ਬੜੀ ਸ਼ਰਧਾ ਦੇ ਨਾਲ ਨਮਨ ਦੇ ਨਾਲ ਉਹ ਪੂਰੇ ਪੰਜਾਬ ਵੱਲੋਂ ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਮਨਾਇਆ ਜਾ ਰਿਹਾ ਹੈ ਕੱਲ ਸ਼੍ਰੀਨਗਰ ਛੇਵੇਂ ਪਾਸ਼ਾ ਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਦਾ ਆਰੰਭ ਹੋਇਆ ਸੀਗਾ तकरीबन 1 ਮਹੀਨੇ ਦੇ ਪ੍ਰੋਗਰਾਮ ਇਹ ਸਰਕਾਰ ਵੱਲੋਂ ਉਲੀਕੇ ਗਏ ਕਿਉਂਕਿ ਸਾਹਿਬ ਫਰੀ ਗੁਰਤੇਗਬਾਦ ਦਾ ਸਾਡੀ ਸ਼ਹਾਦਤ ਇੰਨੀ ਵੱਡੀ ਸੀ ਇੰਨੀ ਮਹਾਨ ਸੀ ਕਿ ਜਿਨ੍ਹਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ ਲੱਖਾਂ ਕਰੋੜਾਂ ਲੋਕਾਂ ਨੂੰ ਧਾਰਮਿਕ ਆਜ਼ਾਦੀ ਤੇ ਜੋ ਧਰਮ ਪਰਵਰਤਨ ਉਸ ਸਮੇਂ ਹੋ ਰਿਹਾ ਸੀਗਾ ਜ਼ੁਲਮ ਹੋ ਰਹੇ ਸੀਗੇ ਉਹਨਾਂ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਤੇ ਆਪਣਾ ਸਾਰਾ ਕੁਝ ਵਾਰ ਦਿੱਤਾ ਤੇ ਅੱਜ ਸਰਕਾਰ ਵੱਲੋਂ ਸੂਚੇ ਪੰਜਾਬ ਵੱਲੋਂ ਸਾਰੀਆਂ ਨਾਨਕ ਲਾਮ ਦੇਵਾ ਸੰਗਤਾਂ ਵੱਲੋਂ ਇਹ ਪ੍ਰੋਗਰਾਮ ਲਿਖੇ ਗਏ ਨੇ ਤਾਂ ਕਿ ਆਉਣ ਵਾਲੀ ਪੀੜ੍ਹੀ ਤੱਕ ਗੁਰੂ ਸਾਹਿਬ ਦੀ ਪਵਿੱਤਰ ਬਾਣੀ ਦਾ ਉਹਨਾਂ ਦੀਆਂ ਸਿੱਖਿਆਵਾਂ ਦਾ ਉਹਨਾਂ ਦੇ ਬਲੀਦਾਨ ਦਾ ਸੁਨੇਹਾ ਜਿਹੜਾ ਆਉਣ ਵਾਲੀ ਪੀੜ੍ਹੀਆਂ ਤੱਕ ਪਹੁੰਚ ਸਕੇ ਅੱਜ ਤਲਵੰਡੀ ਸਾਬੋ ਜੀ ਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਰਵਾਨਾ ਹੋਏ ਨੇ ਔਰ ਪਰਸੋ ਇਹ ਜੀਰਨ ਕੋ ਸਾਡੀ ਪਵਿੱਤਰ ਧਰਤੀ ਤੇ ਪਹੁੰਚਣਗੇ ਔਰ ਇਸ ਚੇਚੇ ਤੌਰ ਤੇ ਸਾਰੀਆਂ ਸੰਗਤਾਂ ਦੇ ਰੂਪ ਦੇ ਵਿੱਚ ਸਾਡੇ ਸਾਥੀ ਹਰਪਾਲ ਚੀਮਾ ਜੀ ਕੁਡੀਆਂ ਸਾਹਿਬ ਮੰਤਰੀ ਜੀ ਬਲਜਿੰਦਰ ਕੌਰ ਜੀ ਡੀ ਸਾਹਿਬ ਸਾਰੇ ਸਾਰੇ ਐਡਮਿਨਿਸਟ੍ਰੇਸ਼ਨ ਔਰ ਸਾਰਿਆਂ ਨੇ ਬੜੀ ਸ਼ਰਧਾ ਦੇ ਨਾਲ ਅੱਜ ਜੋ ਹੈ ਨਗਰ ਕੀਰਤਨ ਦੇ ਆਰੰਭਤਾ ਕਰਾਈ ਹੈ ਸ੍ਰੀ ਪ੍ਰਮਾਤਮਾ ਹੀ ਅਗੇ ਹੀ ਅਰਦਾਸ ਕਿ ਸਾਰਿਆਂ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ ਔਰ ਆਪਦੇ ਲੜ ਲਾ ਕੇ ਰੱਖਣ ਸੱਚੇ ਬਾਸ਼ਾ ਹੀ ਅਰਦਾਸ ਕਰ ਰਹੀ ਹੈ ਤੋਂ ਪਹਿਲਾਂ ਤਾਂ ਜਿਹੜਾ ਅੱਜ ਨਗਰ ਕੀਰਤਨ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਸ਼ਹਾदत اشتਾਵੇ ਨੂੰ ਸਮਰਪਿਤ ਜਿਹੜੇ ਤੱਕ ਸ਼੍ਰੀ ਗੰਦਵਾ ਸਾਹਿਬਾ ਬਾਬਾ ਬੁੱਢਾ ਤਲਵੰਡਰਤਰਾ ਸਾਭ ਤੋਂ ਇੱਥੋਂ ਰਵਾਨਾ ਕੀਤੇ ਗਏ ਨੇ ਸੋ ਸਮੂਹ ਸੰਗਤਾਂ ਸਮੁੱਚੀਆਂ ਮਾਦੀ ਪਾਰਟੀ ਦੀ ਲੀਡਰਸ਼ਿਪ ਸਾਡੇ ਪਾਰਟੀ ਦੇ ਪ੍ਰਧਾਨ ਸ਼ਮਨੂ ਰੋੜਾ ਜੀ ਹਰਪਾਲ ਚਿਮਾ ਜੁਪਰੀਆ ਸਾਹਿਬ ਯਾਨੀ ਕਿ ਇੱਕ ਇੱਕ ਕੌਦੇਦਾਰ ਸਹਿਬਾਨ ਸਾਰੇ ਵਰਕਰ ਸਹਿਬਾਨ ਜਿਹੜੇ ਸ਼ਰਧਾ ਭਾਵਨਾ ਦੇ ਨਾਲ ਇੱਥੇ ਪਹੁੰਚੇ ਤੇ ਮੈਂ ਸਮੁੱਚੀ ਸਰਕਾਰ ਦਾ ਸਰਦਾਰ ਖੋਗ ਸਿੰਘ ਜੀ ਬਾਣ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਮੈਂ ਕਹੂੰਗੀ ਪਹਿਲਕਦਮੀ ਕਰਕੇ ਜਿਹੜੇ ਕੱਲ ਰਾਤ ਤੋਂ ਇੱਥੇ ਤਲਵੰਡੀ ਸਭ ਵਿਖੇ ਵੀ ਦੀਵਾਨ ਸਜਾਈ ਗਈ ਜਿੱਥੇ ਕੀਰਤਨ ਕੀਤਾ ਗਿਆ ਔਰ ਜਿੱਥੇ ਢਾਡੀ ਜਿਹਾ ਔਰ ਉਸ ਤੋਂ ਇਲਾਵਾ ਅੱਜ ਸਵੇਰ ਤੋਂ ਹੀ ਨਗਰ ਕੀਰਤਨ ਜਿਹੜੇ ਇਥੋਂ ਤਲਵੰਡੀ ਸਾਹਿਬ ਤੋਂ ਰਵਾਨਾ ਕੀਤੇ ਗਏ ਜੀ ਸੋ ਮੈਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਸ਼ੁਕਰਾਨਾ ਕਰਦੀ ਆ ਔਰ ਪਰਮਾਤਮਾਗੇ ਅਰਦਾਸ ਕਰਦੀ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਪੰਜਾਬ ਸਾਨੂੰ ਸਾਰਿਆਂ ਨੂੰ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਆਪਿਆ ਲੱਖਰ ਵਿੱਚ ਪਿਆਰ ਕੇ ਵੀ ਦੇ ਦੋ ਤਾਂ ਇਹ ਕਾਪੜੇ ਹਲਕੇ ਨੇ ਵੀ ਆ ਰਹੇ ਤੇ ਜਿਹੜੇ ਜਿੱਥੇ ਜਿੱਥੇ ਚਰਨ ਸ਼ੋਪ ਪ੍ਰਾਪਿਤ ਗੁਰ ਤੇਗ ਬਹਾਦਰ ਜੀ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਪਿੰਡ ਉਹ ਪਹੁੰਚੇ ਨੇ ਵੈਸੇ ਤਾਂ ਵਿਸਤਾਰਕਾਰੀ ਹੁੰਦਾ ਜੀ ਮਾ ਜੀ ਨੇ ਤੇ ਅੱਜ ਉਹਨਾਂ ਨੂੰ 50-50 ਲੱਖ ਰੁਪਏ ਜੁੜੇ ਆ ਉਹ ਚੈੱਕ ਦਿੱਤੇ ਜਾ ਰਹੇ ਨੇ ਧੂਰੀ ਵਿਖੇ ਉਸ ਤੋਂ ਅਗਲਾ ਪ੍ਰੋਗਰਾਮ ਉਹ ਜਿਹੜਾ ਸੋ ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਬਹੁਤ ਵੱਡਾ ਪੂਰਪਰ